ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜ ਰਹੀਆਂ, ਮੇਰੇ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਠੀਕ ਹੈ ਜੀ। ਅੱਜ ਅਸੀਂ ਆਪਣੀਆਂ ਭੈਣਾਂ ਵਾਸਤੇ ਲੈ ਕੇ ਆਏ ਹਾਂ DASS ਬ੍ਰਾਂਡ ਦੀ ਚਨੂਨ। ਚਨੂਨ ਦਾ ਕਾਫੀ ਟ੍ਰੈਂਡ ਆ ਰਿਹਾ ਜੀ। ਦੇਖੋ, ਕਾਫੀ ਮੇਰੀ ਭੈਣਾਂ ਦੀ ਡਿਮਾਂਡ ਸੀ ਦੁਬਾਰਾ ਪੀਸ ਲੈ ਕੇ ਆਓ ਚਨੂਨ ਦੇ, ਤਾਂ ਅਸੀਂ ਦੁਬਾਰਾ ਲੈ ਕੇ ਆਏ ਹਾਂ, ਕਿਉਂਕਿ ਕਾਫੀ ਟ੍ਰੈਂਡ ਹੈ ਚਨੂਨ ਦੇ ਸ਼ਰਟਾਂ ਦਾ ਜੀ। ਠੀਕ ਹੈ ਜੀ। ਚਨੂਨ ਦੇ ਸੂਟ ਕਾਫੀ ਮਾਰਕੀਟ ਦੇ ਵਿੱਚ ਆਏ ਆ ਤੇ ਅਸੀਂ ਉਹਦੇ ਲੈ ਕੇ ਆਏ ਤੁਹਾਡੇ ਵਾਸਤੇ DASS ਬ੍ਰਾਂਡ ਦੇ ਕੱਟ ਪੀਸ। ਠੀਕ ਹੈ ਜੀ। DASS ਬ੍ਰਾਂਡ ਤੁਹਾਨੂੰ ਪਤਾ ਹੀ ਹੈ, DASS ਬ੍ਰਾਂਡ ਬਹੁਤ ਉੱਚਾ ਬ੍ਰਾਂਡ ਹੁੰਦਾ ਜੀ। ਸਟਾਫ ਬਹੁਤ ਫਾਈਨ ਸਟਾਫ ਤੇ ਬ੍ਰਾਂਡਡ ਸਟਾਫ ਹੁਣ ਹੁੰਦਾ ਜੀ। ਠੀਕ ਹੈ ਜੀ। ਬਹੁਤ ਸਾਰੀਆਂ ਮੇਰੀਆਂ ਭੈਣਾਂ ਸਾਡੇ ਕੋਲ DASS ਬ੍ਰਾਂਡ ਦੇ ਕੱਟ ਪੀਸ ਲੈਂਦੀਆਂ, ਸੂਟ ਵੀ ਲੈ ਰਹੀਆਂ ਜੀ। ਇਸ ਕਰਕੇ ਅਸੀਂ ਦੁਬਾਰਾ ਤੁਹਾਡੀ ਡਿਮਾਂਡ ਤੇ ਦੁਬਾਰਾ ਪਿਓਰ ਚਨੂਨ ਦੇ ਲੈ ਕੇ ਆਏ ਹਾਂ DASS ਬ੍ਰਾਂਡ ਦੇ ਕੱਟ ਪੀਸ। ਕੱਟ ਪੀਸ ਰਹਿਣਗੇ ਸਾਰੇ, ਜਿਹੜੇ ਕੱਟ ਪੀਸਾਂ ਦੀ ਕੱਟ ਰਹਿਣ ਵਾਲੀ ਹੈ ਜ਼ਿਆਦਾਤਰ ਮੋਸਟਲੀ ਚਾਰ ਮੀਟਰ ਹੀ ਰਹਿਣ ਵਾਲੀ ਹੈ। ਕੋਈ ਸਾਢੇ ਤਿੰਨ ਵੀ ਮਿਲੂਗਾ ਤੁਹਾਨੂੰ, ਕੋਈ ਦੋ ਮੀਟਰ ਵੀ ਮਿਲੂਗਾ। ਠੀਕ ਹੈ ਜੀ। ਕੋਈ ਢਾਈ ਮੀਟਰ ਰਹਿਣ ਵਾਲੀ ਹੈ। ਪ੍ਰਿੰਟ ਮਿਲਣ ਵਾਲੇ ਤੁਹਾਨੂੰ ਡਿਫਰੈਂਟ ਜੇ, ਬੜੇ ਪਿਆਰੇ ਜੇ, ਸੋਹਣੇ ਸੋਹਣੇ ਯੂਨੀਕ ਜੇ ਪ੍ਰਿੰਟ। ਫਸਟ ਪ੍ਰਿੰਟ ਦੇਖੋ, ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ ਕਲਰ ਵੀ ਕਿੰਨਾ ਪਿਆਰਾ ਤੇ ਪ੍ਰਿੰਟ ਵੀ ਕਿੰਨਾ ਪਿਆਰਾ। ਠੀਕ ਹੈ ਜੀ। ਮੋਸਟਲੀ ਇਹ ਚਾਰ ਮੀਟਰ ਤੱਕ ਜਾਂ ਸਾਢੇ ਤਿੰਨ ਮੀਟਰ ਤੱਕ ਰਹਿਣ ਵਾਲਾ ਜੀ। ਠੀਕ ਹੈ ਜੀ। ਸਾਢੇ ਤਿੰਨ ਮੀਟਰ ਤੱਕ ਵੀ ਹੋ ਸਕਦਾ ਤੇ ਚਾਰ ਮੀਟਰ ਤੱਕ ਵੀ ਹੋ ਸਕਦਾ ਜੀ। ਜਿਹੜੀਆਂ ਮੇਰੀਆਂ ਭੈਣਾਂ ਦਾ ਘੇਰਾ ਬਣਦਾ ਵੀਹ ਇੰਚ ਰੈਡੀ ਹੁੰਦਾ, ਉਹਨਾਂ ਦਾ ਆਰਾਮ ਨਾਲ ਸਾਢੇ ਤਿੰਨ ਦੇ ਵਿੱਚ ਤੁਸੀਂ ਆਪਣਾ ਸੂਟ ਰੈਡੀ ਕਰ ਸਕਦੇ ਹੋ। ਤੇ ਜਿਹੜੀਆਂ ਮੇਰੀਆਂ ਭੈਣਾਂ ਨੂੰ ਇੱਦਾਂ ਪਤਾ ਵੀ ਸਾਡਾ ਸਾਢੇ ਤਿੰਨ 'ਚ ਨਹੀਂ ਬਣਦਾ, ਉਹ ਮੇਰੇ ਕੋਲੋਂ ਪਰਸਨਲੀ ਸਲਾਹ ਲੈ ਸਕਦੇ ਆ, ਅਸੀਂ ਤੁਹਾਨੂੰ ਦੱਸ ਸਕਦੇ ਹਾਂ ਤੁਹਾਡਾ ਸਾਢੇ ਤਿੰਨ ਦੇ ਵਿੱਚ ਵੀ ਸੂਟ ਰੈਡੀ ਹੋ ਸਕਦਾ। ਠੀਕ ਹੈ ਜੀ। ਮੇਰੇ ਕੋਲੋਂ ਪਰਸਨਲੀ ਸਲਾਹ ਲੈ ਸਕਦੇ ਹੋ ਤੁਸੀਂ ਸੂਟ ਬਣਾਉਣ ਵਾਸਤੇ। ਤੇ ਕਿਉਂਕਿ ਅਸੀਂ ਇੱਕ ਤਾਂ ਅਸੀਂ ਜਿਹੜੀ ਬਾਟਮ ਹੈ ਉਹ ਸਾਰੇ ਸੂਟ ਤੋਂ ਦੇਖੋ ਲਾਈਨਿੰਗ ਲੱਗਦੀ ਹੈ ਜੀ। ਜੇਕਰ ਤੁਸੀਂ ਬਾਟਮ ਵੀ ਚਨੂਨ ਦੀ ਬਣਾਉਣੀ ਹੈ ਤਾਂ ਲਾਈਨਿੰਗ ਲੱਗੂਗੀ, ਤੇ ਜਿਹੜੀ ਆਪਾਂ ਹੈਵੀ ਬਾਟਮ ਵੀ ਜ਼ਿਆਦਾ ਵੇਅਰ ਨਹੀਂ ਕਰਦੇ। ਠੀਕ ਹੈ ਜੀ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਜੇਕਰ ਮੇਰੇ ਭੈਣਾਂ ਨੂੰ ਇਹ ਵਾਲਾ ਕਲਰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਬੜਾ ਸੋਹਣਾ ਜਿਹਾ ਪ੍ਰਿੰਟ ਰਹਿਣ ਵਾਲਾ। ਦੇਖੋ ਤੁਹਾਨੂੰ ਦੂਰ ਤੋਂ ਪ੍ਰਿੰਟ ਦਿਖਾਉਣੇ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਅਗਲਾ ਪ੍ਰਿੰਟ ਚੈੱਕ ਕਰੋ, ਦੇਖੋ ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਲੈ ਕੇ ਆਇਆ। ਕਲਰ ਦੇਖੋ ਕਿੰਨਾ ਪਿਆਰਾ ਜੀ, ਡਿਫਰੈਂਟ ਜਿਹਾ ਕਲਰ ਹੈ, ਅਲੱਗ ਜਿਹੀ ਸ਼ੇਡ ਹੈ। ਪ੍ਰਿੰਟ ਵੀ ਦੇਖੋ ਅਲੱਗ ਜਿਹੀ ਸ਼ੇਡ ਦਾ ਤੇ ਵਿੱਚ ਜਿਹੜੇ ਫਲਾਵਰ ਬਣੇ ਆ ਉਹ ਵੀ ਡਿਫਰੈਂਟ ਜਿਹੇ ਕਲਰ ਦੇ ਬਣੇ ਹੋਏ ਆ। ਬੜਾ ਸੋਹਣਾ ਜਿਹਾ ਸੋਹਣਾ ਜਿਹਾ ਸਟਾਫ ਹੈ ਜੀ। ਦੇਖੋ ਪਿਓਰ ਚਨੂਨ ਰਹਿਣ ਵਾਲਾ ਸਟਾਫ DASS ਬ੍ਰਾਂਡ ਦਾ, ਤੁਹਾਨੂੰ ਨਜ਼ਦੀਕ ਤੋਂ ਦਿਖਾ ਸਕਦੇ ਹਾਂ। DASS ਬ੍ਰਾਂਡ ਰਹਿਣ ਵਾਲਾ ਬਿਲਕੁਲ ਪਿਓਰ ਚਨੂਨ ਸਟਾਫ ਹੈ ਜੀ। ਲਾਈਨਿੰਗ ਵਾਲਾ ਸਟਾਫ ਰਹਿਣ ਵਾਲਾ ਹੈ। ਸ਼ਰਟ ਥੱਲੇ ਲਾਈਨਿੰਗ ਲੱਗਣ ਵਾਲੀ ਹੈ। ਕੰਪਲੀਟ ਸੂਟ ਜੇਕਰ ਲੈਣਾ ਤਾਂ ਪੂਰੇ ਸੂਟ ਤੇ ਲਾਈਨਿੰਗ ਲੱਗਣੀ ਹੈ। ਲਾਈਨਿੰਗ ਵਾਲਾ ਸਟਾਫ ਰਹਿਣ ਵਾਲਾ। ਪ੍ਰਿੰਟ ਦੇਖੋ, ਕਲਰ ਦੇਖੋ, ਬਹੁਤ ਪਿਆਰਾ ਡਿਫਰੈਂਟ ਜਿਹਾ ਕਲਰ ਹੈ।
ਠੀਕ ਹੈ ਜੀ। ਡਿਫਰੈਂਟ ਜਿਹੀ ਪ੍ਰਿੰਟਿੰਗ ਬਣੀ ਹੋਈ ਹੈ ਤੇ ਕਲਰ ਵੀ ਬੜਾ ਡਿਫਰੈਂਟ ਜਿਹਾ, ਠੀਕ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਤੁਸੀਂ ਕਰ ਸਕਦੇ ਹੋ ਜੀ। ਦੇਖੋ ਜੀ, ਇਹ ਵਾਲਾ ਦੇਖੋ ਪ੍ਰਿੰਟ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਸ਼ਰਟ ਪੀਸ ਹੈ ਜੀ, ਸ਼ਾਇਦ ਦੋ ਮੀਟਰ ਸ਼ਰਟ ਪੀਸ ਹੈ। ਦੇਖੋ, ਜਿਹੜੀਆਂ ਮੇਰੀਆਂ ਭੈਣਾਂ ਦਾ ਵੀਹ ਇੰਚ ਘੇਰਾ ਰੈਡੀ ਹੁੰਦਾ ਨਾ, ਉਹ ਤੁਸੀਂ ਦੋ ਮੀਟਰ ਦੇ ਵਿੱਚ ਵੀ ਆਪਣੀ ਸ਼ਰਟ ਦੀ ਜਿੰਨੀ ਮਰਜ਼ੀ ਲੈਂਥ ਤੁਸੀਂ ਕੰਪਲੀਟ ਕਰ ਸਕਦੇ ਹੋ, ਠੀਕ ਹੈ। ਐਦਾਂ ਨਹੀਂ ਹੈਗਾ ਵੀ ਦੋ ਮੀਟਰ ਦੇ ਵਿੱਚ ਤੁਹਾਡੀ ਸਿਰਫ ਉਨੱਤੀ ਹੀ ਲੈਂਥ ਹੋਣੀ ਹੈ। ਤੁਸੀਂ ਸਾਡੇ ਨਾਲ ਸਾਡੇ ਕੋਲੋਂ ਪਰਸਨਲੀ ਸਲਾਹ ਲੈ ਸਕਦੇ ਹੋ। ਤੁਹਾਡੀ ਕੰਪਲੀਟ ਲੈਂਥ ਤੁਹਾਡੀ ਚੁਤਾਲੀ, ਤਰਤਾਲੀ ਤੱਕ ਲੈਂਥ ਬਣੂਗੀ। ਜਿਨ੍ਹਾਂ ਦਾ ਘੇਰਾ ਆਉਂਦਾ ਵੀਹ ਇੰਚ ਰੈਡੀ, ਠੀਕ ਹੈ ਜੀ, ਉਹਨਾਂ ਦੀ ਲੈਂਥ ਤੁਸੀਂ ਦੋ ਮੀਟਰ ਦੇ ਵਿੱਚ ਵੀ ਤਰਤਾਲੀ ਤੱਕ ਲੈਂਥ ਤੁਸੀਂ ਆਪਣੀ ਬਣਾ ਸਕਦੇ ਹੋ ਸ਼ਰਟ ਦੀ। ਅੱਗੇ ਦੇਖੋ ਜੀ, ਇਹ ਵੀ ਸ਼ਰਟ ਪੀਸ ਰਹਿਣ ਵਾਲਾ ਹੈ, ਪੀਚ ਕਲਰ ਹੈ। ਕਈ ਮੇਰੇ ਭੈਣਾਂ ਨੂੰ ਲਾਈਟ ਕਲਰ ਪਸੰਦ ਹੁੰਦਾ ਹੈ, ਬੜਾ ਪਿਆਰਾ ਜਿਹਾ ਡਿਫਰੈਂਟ ਜਿਹਾ ਕਲਰ ਹੈ ਜੀ, ਠੀਕ ਹੈ ਜੀ। ਪੀਚ ਸ਼ੇਡ ਹੈ, ਲਾਈਟ ਜਿਹਾ ਸ਼ੇਡ ਹੈ, ਥੋੜਾ ਜਿਹਾ ਕਾਲਸ ਚ ਆ ਰਿਹਾ, ਪਰ ਪ੍ਰਿੰਟ ਬੜਾ ਪਿਆਰਾ ਤੇ ਕਲਰ ਵੀ ਬੜਾ ਪਿਆਰਾ। ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਸਾਰੇ ਪੀਸ ਰਹਿਣ ਵਾਲੇ ਆ ਪਿਓਰ ਚਨੂਨ ਦੇ, ਬਿਲਕੁਲ ਸੌਫਟ ਵਾਲੀ ਚਨੂਨ ਹੈ ਜੀ, DASS ਬ੍ਰਾਂਡ ਦੀ ਹੈ, ਬਿਲਕੁਲ ਸੌਫਟ ਵਾਲੀ ਚਨੂਨ ਹੈ, DASS ਬ੍ਰਾਂਡ ਦੀ ਰਹਿਣ ਵਾਲੀ ਹੈ। ਅਗਲਾ ਪ੍ਰਿੰਟ ਦੇਖੋ ਜੀ, ਕਲਰ ਦੇਖੋ, ਬੜਾ ਪਿਆਰਾ ਜਿਹਾ ਸੋਹਣਾ ਜਿਹਾ, ਠੀਕ ਹੈ ਜੀ, ਬੜਾ ਸੋਹਣਾ ਜਿਹਾ ਪਿਆਰਾ ਜਿਹਾ ਕਲਰ ਹੈ ਜੀ, ਬਹੁਤ ਪਿਆਰਾ ਕਲਰ ਹੈ, ਨਾ ਲਾਈਟ ਹੈ ਨਾ ਡਾਰਕ ਹੈ, ਠੀਕ ਹੈ ਜੀ। ਖਿੜਿਆ ਖਿੜਿਆ ਜਿਹਾ ਕਲਰ ਹੈ, ਨਾ ਤਾਂ ਇਹ ਲਾਈਟ ਹੈ ਤੇ ਨਾ ਹੀ ਅਸੀਂ ਡਾਰਕ ਕਹਿ ਸਕਦੇ ਹਾਂ, ਪਰ ਲੱਗ ਵੀ ਖਿੜਿਆ ਖਿੜਿਆ ਜਿਹਾ ਰਿਹਾ, ਬੜਾ ਪਿਆਰਾ ਜਿਹਾ ਕਲਰ ਹੈ। ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। DASS ਬ੍ਰਾਂਡ ਦੀ ਚਨੂਨ, ਪਿਓਰ ਚਨੂਨ ਹੈ ਜੀ। ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਚਨੂਨ ਦੇ ਸੂਟ ਆ ਰਹੇ ਆ ਜੀ ਤੇ ਕੋਸਟਲੀ ਵੀ ਬਹੁਤ ਹੈ। ਅਸੀਂ ਤੁਹਾਡੇ ਵਾਸਤੇ ਜਿਹੜੇ ਲੈ ਕੇ ਆਏ ਆ ਇਹ ਵਾਲੇ ਪੀਸ DASS ਬ੍ਰਾਂਡ ਦੇ ਕੱਟ ਪੀਸਾਂ ਦੇ ਵਿੱਚ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਤੁਹਾਨੂੰ ਇਹ ਸ਼ਾਇਦ ਚਾਰ ਮੀਟਰ ਤੱਕ ਆਰਾਮ ਨਾਲ ਮਿਲ ਜੇ ਇਹ ਵਾਲਾ ਸੂਟ, ਜਾਂ ਸਾਢੇ ਤਿੰਨ ਤਾਂ ਪੱਕਾ ਹੋਊਗਾ ਜੀ, ਠੀਕ ਹੈ ਜੀ। ਪ੍ਰਿੰਟ ਦੇਖੋ, ਕਲਰ ਦੇਖੋ, ਬੜਾ ਸੋਹਣਾ ਜਿਹਾ ਕਲਰ ਹੈ, ਨਾ ਲਾਈਟ ਹੈ ਨਾ ਡਾਰਕ ਹੈ, ਠੀਕ ਹੈ ਜੀ। ਘੁਲਿਆ ਜਿਹਾ ਪ੍ਰਿੰਟ ਹੈ, ਨਹੀਂ ਅਸੀਂ ਡਾਰਕ ਕਹਿ ਸਕਦੇ ਹਾਂ, ਨਾ ਹੀ ਅਸੀਂ ਨੂੰ ਲਾਈਟ ਕਹਿ ਸਕਦੇ ਹਾਂ। ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਬੜਾ ਸੋਹਣਾ ਕੰਪਲੀਟ ਸੂਟ, ਬੜਾ ਸੋਹਣਾ ਜਿਹਾ ਰੈਡੀ ਹੋਣਾ ਬਣ ਕੇ, ਬਹੁਤ ਪਿਆਰਾ ਸੂਟ ਲੱਗਣਾ ਇਹਦਾ। ਪਿਓਰ ਚਨੂਨ ਸਟਾਫ ਰਹਿਣ ਵਾਲਾ, DASS ਬ੍ਰਾਂਡ ਦਾ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਦੇਖੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਠੀਕ ਹੈ ਜੀ। ਥੋੜੇ ਜਿਹੇ ਵੱਡੇ ਪ੍ਰਿੰਟ ਦਾ ਕਾਫੀ ਟ੍ਰੈਂਡ ਆ ਰਿਹਾ। ਦੇਖੋ, ਤੁਸੀਂ ਐਦਾਂ ਦਾ ਜੇ ਸ਼ਰਟ ਪੀਸ ਰੈਡੀ ਕਰੋਗੇ ਜਾਂ ਪੂਰਾ ਸੂਟ ਰੈਡੀ ਕਰੋਗੇ ਤਾਂ ਤੁਹਾਡੀ ਜਿਹੜੀ ਲੁੱਕ ਆਉਣੀ ਹੈ ਬੜੀ ਡਿਫਰੈਂਟ ਜਿਹੀ ਆਉਣੀ ਹੈ, ਬਹੁਤ ਪਿਆਰੀ ਲੁੱਕ ਆਉਣੀ ਤੁਹਾਡੀ ਐਦਾਂ ਸ਼ਰਟ ਪੀਸ ਪਾਇਆ ਹੋਊਗਾ ਤਾਂ ਐਦਾਂ ਦਾ, ਠੀਕ ਹੈ ਜੀ। ਜੇ ਤੁਸੀਂ ਸੂਟ ਵੀ ਬਣਾਓਗੇ ਪੂਰਾ ਤਾਂ ਤਾਂ ਵੀ ਤਾਂ ਵੀ ਤੁਹਾਡੇ ਬਹੁਤ ਵਧੀਆ ਰੈਡੀ ਹੋਣਾ ਸੂਟ ਤੇ ਬੜਾ ਪਿਆਰਾ ਜਿਹਾ ਰੈਡੀ ਹੋਣਾ। ਡਿਫਰੈਂਟ ਜਿਹਾ ਪ੍ਰਿੰਟ ਹੈ ਜੀ, ਬੜਾ ਸੋਹਣਾ ਜਿਹਾ, ਕਾਫੀ ਟ੍ਰੈਂਡ ਆ ਰਿਹਾ ਇਦਾਂ ਦੇ ਪ੍ਰਿੰਟ ਦੇ।
ਅਗਲਾ ਪ੍ਰਿੰਟ ਚੈੱਕ ਕਰੋ ਜੀ। ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਦੇਖੋ, ਥੋੜਾ ਜਿਹਾ ਨਾ ਬ੍ਰਾਈਟ ਆ ਰਿਹਾ ਹੈ ਫੋਨ ਦੇ ਵਿੱਚ, ਕੈਮਰੇ 'ਚ ਜਿਹੜਾ ਕਲਰ ਥੋੜਾ ਬ੍ਰਾਈਟ ਆ ਰਿਹਾ, ਪਰ ਕਲਰ ਨਾ ਇੰਨਾ ਬ੍ਰਾਈਟ ਨਹੀਂ ਹੈਗਾ। ਜਿਹੜੀ ਆਹ ਵਾਲੀ ਚੀਜ਼ ਬ੍ਰਾਈਟ ਜਿਹੀ ਆ ਰਹੀ ਹੈ, ਥੋੜੀ ਜਿਹੀ ਕਾਲਸ ਦੇ ਵਿੱਚ ਹੈ। ਬੜਾ ਸੋਹਣਾ ਜਿਹਾ ਕਲਰ ਹੈ, ਨਾ ਹੀ ਅਸੀਂ ਇਹਨੂੰ ਡਾਰਕ ਕਹਿ ਸਕਦੇ ਹਾਂ, ਅਸੀਂ ਇਹਨੂੰ ਬ੍ਰਾਈਟ ਜਿਹਾ ਕਲਰ ਨਹੀਂ ਕਹਿ ਸਕਦੇ। ਬੜਾ ਬਹੁਤ ਪਿਆਰਾ ਸੋਹਣਾ ਜਿਹਾ ਕਲਰ ਹੈ ਜੀ ਇਹ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਪੂਰਾ ਕੰਪਲੀਟ ਸੂਟ ਬੜਾ ਸੋਹਣਾ ਜਿਹਾ ਰੈਡੀ ਹੋਣਾ ਬਣ ਕੇ ਇਹਦਾ। ਤੁਹਾਨੂੰ ਚਾਰ ਮੀਟਰ ਜਾਂ ਸਾਢੇ ਚਾਰ ਮੀਟਰ, ਸਾਢੇ ਚਾਰ ਮੀਟਰ ਦੀ ਕੱਟ ਰਹਿਣ ਵਾਲੀ ਹੈ ਜੀ ਇਹ। ਅਗਲਾ ਪ੍ਰਿੰਟ ਚੈੱਕ ਕਰੋ। ਇਹ ਗ੍ਰੇ ਬੇਸ ਆ, ਗ੍ਰੇ ਬੇਸ ਦੇ ਵਿੱਚ ਪੀਚ ਫਲਾਵਰ ਹੈ। ਦੇਖੋ, ਇਹ ਵੀ ਸੋਹਣਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਜਿਹੜੀਆਂ ਮੇਰੀਆਂ ਭੈਣਾਂ ਥੋੜਾ ਜਿਹਾ ਲਾਈਟ ਸ਼ੇਡ ਕਲਰ ਪਸੰਦ ਕਰਦੀਆਂ, ਉਹਨਾਂ ਲਈ ਇਹ ਬਹੁਤ ਵਧੀਆ ਸ਼ੇਡ ਹੈ ਜੀ। ਪ੍ਰਿੰਟ ਵੀ ਬਹੁਤ ਵਧੀਆ, ਸ਼ੇਡ ਵੀ ਬੜਾ ਵਧੀਆ। ਦੇਖੋ, ਨਾ ਤਾਂ ਇਹ ਵੱਡਾ ਪ੍ਰਿੰਟ ਲੱਗ ਰਿਹਾ ਨਾ ਛੋਟਾ, ਕਿਉਂਕਿ ਘੁਲਿਆ ਜਿਹਾ ਪ੍ਰਿੰਟ ਹੈ। ਠੀਕ ਹੈ ਜੀ। ਨਾ ਹੀ ਇਹਦੀ ਜਿਹੜੀ ਲੁੱਕ ਆ ਰਹੀ ਹੈ ਵੱਡੇ ਪ੍ਰਿੰਟ ਦੀ ਆ ਰਹੀ ਹੈ, ਨਾ ਛੋਟੇ ਦੀ ਆ ਰਹੀ ਹੈ। ਘੁਲਿਆ ਜਿਹਾ ਪ੍ਰਿੰਟ ਰਹਿਣ ਕਰਕੇ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਲਾਈਟ ਜਿਹਾ ਸ਼ੇਡ, ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ। ਦੇਖੋ, ਤੁਹਾਨੂੰ ਸਾਰੇ ਡਿਫਰੈਂਟ ਜਿਹੇ ਪ੍ਰਿੰਟ ਮਿਲਣਗੇ। ਠੀਕ ਹੈ ਜੀ, ਨਿਊ ਜੀ ਸਟਾਈਲ ਦੇ ਵਿੱਚ ਪ੍ਰਿੰਟ ਮਿਲਣ ਵਾਲੇ ਆ। ਇਹ ਵੀ ਪ੍ਰਿੰਟ ਬੜਾ ਪਿਆਰਾ ਜਿਹਾ, ਚੈੱਕ ਕਰ ਸਕਦੇ ਹੋ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਕਲਰ ਦੇਖੋ ਬੜਾ ਸੋਹਣਾ ਜਿਹਾ ਤੇ ਪ੍ਰਿੰਟ ਵੀ ਬੜਾ ਕਲਰ ਬੜਾ ਪਿਆਰਾ ਜਿਹਾ ਜੀ। ਪ੍ਰਿੰਟ ਵੀ ਬੜਾ ਪਿਆਰਾ ਤੇ ਕਲਰ ਵੀ ਬੜਾ ਪਿਆਰਾ ਜੀ। ਠੀਕ ਹੈ ਜੀ। ਇਹਦੇ ਵਿੱਚ ਇੱਕ ਹੋਰ ਕਲਰ ਆਊਗਾ ਇਸੇ ਸੇਮ ਪ੍ਰਿੰਟ ਦੇ ਵਿੱਚ, ਥੋੜਾ ਡਾਰਕ ਕਲਰ ਆ ਗਿਆ। ਦੇਖੋ ਜੀ, ਇਹ ਵੀ ਰੈੱਡ ਸ਼ੇਡ ਦੇ ਵਿੱਚ ਆ ਰਿਹਾ, ਪਰ ਰੈੱਡ ਸ਼ੇਡ ਨਹੀਂ ਹੈਗਾ, ਇਹ ਮਹਿਰੂਨ ਸ਼ੇਡ ਹੈ। ਮਹਿਰੂਨ ਸ਼ੇਡ ਦੇ ਵਿੱਚ ਇਹ ਵਾਲਾ ਸੂਟ ਹੈ। ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਪ੍ਰਿੰਟ ਸੇਮ ਹੈ ਜੀ, ਕਲਰ ਚੇਂਜ ਹੈ। ਰੈੱਡ ਕਲਰ ਆ ਰਿਹਾ ਪਰ ਮਹਿਰੂਨ ਕਲਰ ਹੈ। DASS ਬ੍ਰਾਂਡ ਦੀ ਪਿਓਰ ਚਨੂਨ ਸਟੱਫ ਹੈ। ਪ੍ਰਾਈਸ ਅਸੀਂ ਦੇ ਰਹੇ ਹਾਂ ਸਿਰਫ ਤੁਹਾਨੂੰ ਇੱਕ ਸੌ ਪਝੱਤਰ ਰੁਪਏ ਪਰ ਮੀਟਰ। ਠੀਕ ਹੈ ਜੀ, ਇੱਕ ਸੌ ਪਝੱਤਰ ਰੁਪਏ ਪਰ ਮੀਟਰ ਦੇ ਨਾਲ ਤੁਹਾਨੂੰ ਇਹਦੀ ਪ੍ਰਾਈਸ ਦੇ ਰਹੇ ਹਾਂ। ਪ੍ਰਿੰਟ ਚੈੱਕ ਕਰੋ ਜੀ, ਇਹ ਵੀ ਸੇਮ ਪ੍ਰਿੰਟ ਹੈ। ਠੀਕ ਹੈ ਜੀ, ਕਲਰ ਥੋੜਾ ਜਿਹਾ ਮਸਟਰਡ ਸ਼ੇਡ ਹੈ, ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ, ਬਹੁਤ ਪਿਆਰਾ ਰਹਿਣ ਵਾਲਾ ਜੀ। ਪ੍ਰਿੰਟ ਦੇਖੋ ਬੜਾ ਪਿਆਰਾ ਜਿਹਾ, ਇੱਕ ਸੌ ਪਝੱਤਰ ਰੁਪਏ ਪਰ ਮੀਟਰ ਰਹਿਣ ਵਾਲੇ ਪੀਸ। ਠੀਕ ਹੈ ਜੀ, ਅਗਲਾ ਪ੍ਰਿੰਟ ਦੇਖੋ ਜੀ। ਦੇਖੋ ਇਹ ਕਲਰ ਦੇਖੋ, ਇਹ ਵੀ ਕੋਈ ਵੀ ਮੇਰੀ ਭੈਣ ਇਹਨੂੰ ਵੇਅਰ ਕਰ ਸਕਦੀ ਹੈ। ਦੇਖੋ ਕਲਰ ਦੇਖੋ ਕਿੰਨਾ ਪਿਆਰਾ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਜੀ। ਸ਼ਾਇਦ ਚਾਰ ਮੀਟਰ ਤੱਕ ਰਹਿਣ ਵਾਲਾ ਸਟੱਫ ਹੈ ਜੀ। ਬਿਲਕੁਲ ਪਿਓਰ ਚਨੂਨ ਹੈ, DASS ਬ੍ਰਾਂਡ ਦੀ ਪਿਓਰ ਚਨੂਨ ਹੈ ਜੀ, ਤੁਹਾਡੇ ਵਾਸਤੇ ਲੈ ਕੇ ਆਏ ਹਾਂ ਅਸੀਂ। ਸਭ ਦੇ ਉੱਪਰ ਤੁਹਾਨੂੰ ਸਟੈਂਪ ਮਿਲੂਗੀ, ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ, ਕੰਨੀ ਤੋਂ। ਹਾਂਜੀ, ਦੇਖੋ ਜੀ, ਤੁਹਾਨੂੰ ਨਜ਼ਦੀਕ ਤੋਂ ਦਿਖਾਉਣੀ ਹੈ। ਬਿਲਕੁਲ ਪਿਓਰ ਚਨੂਨ ਹੈ। ਪ੍ਰਿੰਟ ਦੇਖੋ, ਕਲਰ ਦੇਖੋ, ਇਹ ਵਾਲਾ ਕਲਰ ਹੈ, ਸੇਮ ਇਹ ਵਾਲਾ ਕਲਰ ਹੈ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਦੇਖੋ ਬਹੁਤ ਪਿਆਰਾ ਪ੍ਰਿੰਟ ਹੈ ਜੀ।
ਠੀਕ ਹੈ ਜੀ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ। ਇੱਕ ਇਹ ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਸਾਢੇ ਤਿੰਨ ਮੀਟਰ ਤੱਕ ਰਹਿਣ ਵਾਲਾ ਜੀ। ਠੀਕ ਹੈ ਜੀ, ਸਾਢੇ ਤਿੰਨ ਮੀਟਰ ਤੱਕ ਰਹਿਣ ਵਾਲਾ ਹੈ। ਇਹਦਾ ਤੁਸੀਂ ਕੋਟ ਸੈੱਟ ਵੀ ਬੜਾ ਸੋਹਣਾ ਜਿਹਾ ਰੈਡੀ ਕਰ ਸਕਦੇ ਹੋ, ਫਰੋਕ ਵੀ ਬਣਾ ਸਕਦੇ ਹੋ ਤੇ ਸੂਟ ਵੀ ਬਣਾ ਸਕਦੇ ਹੋ, ਆਲ ਓਵਰ ਸੂਟ ਵੀ ਬਣਾ ਸਕਦੇ ਹੋ। ਬਹੁਤ ਪਿਆਰਾ ਪ੍ਰਿੰਟ ਹੈ ਤੇ ਕਲਰ ਵੀ ਬੜਾ ਪਿਆਰਾ, ਗ੍ਰੇ ਜਿਹੀ ਸ਼ੇਡ 'ਚ ਹੈ। ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਪਿਓਰ ਚਨੂਨ ਸਟਾਫ ਹੈ, ਕਾਫੀ ਟ੍ਰੈਂਡ ਵਿੱਚ ਆ ਰਹੀ ਹੈ। ਪਿਓਰ ਚਨੂਨ DASS ਬ੍ਰਾਂਡ ਦੀ ਹੈ ਜੀ। ਠੀਕ ਹੈ ਜੀ, ਇਸ ਤੋਂ ਅਗਲਾ ਕਲਰ ਦੇਖੋ। ਦੇਖੋ, ਇਹ ਵੀ ਦੋ ਮੀਟਰ ਤੱਕ ਰਹਿਣ ਵਾਲਾ ਜੀ। ਜਿਹੜੀਆਂ ਮੇਰੀਆਂ ਭੈਣਾਂ ਦਾ ਵੀਹ ਇੰਚ ਘੇਰ ਰੈਡੀ ਹੈ, ਉਹ ਇਹਨੂੰ ਚੁਤਾਲੀ ਤੱਕ ਵੀ ਰੈਡੀ ਕਰ ਸਕਦੀਆਂ ਦੋ ਮੀਟਰ ਨੂੰ। ਕਲਰ ਥੋੜਾ ਲਾਈਟ ਪੀਚ ਜਿਹਾ ਆ ਰਿਹਾ, ਠੀਕ ਹੈ ਜੀ, ਲਾਈਟ ਪੀਚ ਆ ਰਿਹਾ, ਪਰ ਕਲਰ ਥੋੜਾ ਜਿਹਾ ਡਾਰਕ ਔਰੰਜ ਸ਼ੇਡ 'ਚ ਹੈ ਜੀ। ਲਾਈਟ ਪੀਚ ਆ ਰਿਹਾ ਪਰ ਔਰੰਜ ਸ਼ੇਡ ਦੇ ਵਿੱਚ ਕਲਰ ਹੈ। ਠੀਕ ਹੈ ਜੀ, ਔਰੰਜ ਪੀਚ ਕਲਰ ਹੈ। ਨਜ਼ਦੀਕ ਤੋਂ ਤੁਹਾਨੂੰ ਦਿਖਾ, ਦੇਖੋ ਜੀ, ਸੇਮ ਇਹ ਕਲਰ ਹੈ, ਥੋੜਾ ਜਿਹਾ ਵੀ ਥੋੜਾ ਜਿਹਾ ਇਸ ਤੋਂ ਡਾਰਕ ਔਰੰਜ ਹੈ। ਬੜਾ ਪਿਆਰਾ ਜਿਹਾ ਪਿਆਰਾ ਜਿਹਾ ਸ਼ੇਡ ਹੈ ਜੀ, ਇਹ ਬਹੁਤ ਪਿਆਰਾ ਸ਼ੇਡ ਹੈ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਕਿੰਨਾ ਸੋਹਣਾ ਉੱਭਰ ਕੇ ਜੀ ਪ੍ਰਿੰਟ ਆਉਂਦਾ। ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, DASS ਬ੍ਰਾਂਡ ਹੈ ਜੀ। ਦੋ ਮੀਟਰ ਸ਼ਰਟ ਪੀਸ ਹੈ, ਦੋ ਮੀਟਰ ਦੇ ਵਿੱਚ ਵੀ ਤੁਸੀਂ ਸਾਡੇ ਕੋਲ। ਇਹ ਵਾਲਾ ਕਲਰ ਦੇਖੋ ਜੀ, ਇਹ ਫਰੋਜੀ ਕਲਰ ਹੈ, ਸੇਮ ਪ੍ਰਿੰਟ ਹੈ, ਦਿਖਾ ਸਕਦੇ ਹਾਂ ਤੁਹਾਨੂੰ ਨਜ਼ਦੀਕ ਤੋਂ, ਸੇਮ ਪ੍ਰਿੰਟ ਰਹਿਣ ਵਾਲਾ, ਫਰੋਜੀ ਕਲਰ ਹੈ। ਬਹੁਤ ਪਿਆਰਾ ਸੂਟ ਰਹਿਣ ਵਾਲਾ, ਇਹ ਵੀ ਬੜਾ ਸੋਹਣਾ ਜਿਹਾ ਸੂਟ ਰੈਡੀ ਬਣ ਕੇ ਆਉਣਾ, ਪਿਓਰ ਚਨੂਨ ਸਟਾਫ ਰਹਿਣ ਵਾਲਾ, ਕਲਰ ਵੀ ਬੜਾ ਪਿਆਰਾ ਤੇ ਪ੍ਰਿੰਟ ਵੀ ਬੜਾ ਪਿਆਰਾ। ਦੇਖੋ ਜੀ, ਤੁਹਾਨੂੰ ਨਜ਼ਦੀਕ ਤੋਂ ਦਿਖਾਉਣੇ ਆ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਫਲਾਵਰ ਦੇਖੋ ਕਿੰਨੇ ਸੋਹਣੇ ਸੋਹਣੇ ਜਿਹੇ ਬਣੇ ਹੋਏ ਇਹਦੇ ਵਿੱਚ। ਪ੍ਰਿੰਟ ਦੇਖੋ, ਸ਼ਾਈਨਿੰਗ ਦੇਖੋ ਸਟੱਫ ਦੀ, ਸਾਰੇ ਸਟੱਫ ਦੇ ਵਿੱਚ ਇਦਾਂ ਦੀ ਸ਼ਾਈਨਿੰਗ ਹੀ ਮਿਲੂਗੀ ਸਾਰੇ ਸਟੱਫ ਦੇ ਵਿੱਚ। ਬਹੁਤ ਕਲਰ ਦੇਖੋ ਤੇ ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਇਹਦਾ ਵੀ ਤੁਸੀਂ ਕੋਟ ਸੈੱਟ ਬੜਾ ਸੋਹਣਾ ਜਿਹਾ ਰੈਡੀ ਕਰ ਸਕਦੇ ਹੋ, ਬਹੁਤ ਸੋਹਣਾ ਕੋਟ ਸੈੱਟ ਰੈਡੀ ਹੋਣਾ। ਪਿਓਰ ਚਨੂਨ ਸਟੱਫ ਹੈ ਜੀ, DASS ਬ੍ਰਾਂਡ ਹੈ। ਪ੍ਰਿੰਟ ਦੇਖੋ, ਬੜਾ ਡਿਫਰੈਂਟ ਜਿਹਾ ਪ੍ਰਿੰਟ ਹੈ ਤੇ ਸਟੱਫ ਦੇਖੋ, ਬੜਾ ਸੌਫਟ ਤੇ ਫਾਈਨ ਸਟੱਫ ਹੈ, ਬਹੁਤ ਸੌਫਟ ਸਟੱਫ ਰਹਿਣ ਵਾਲਾ ਜੀ, ਬਿਲਕੁਲ ਪਿਓਰ ਚਨੂਨ, ਬਹੁਤ ਸੌਫਟ ਸਟੱਫ ਹੈ। ਪ੍ਰਿੰਟ ਦੇਖੋ, ਜੇਕਰ ਤੁਸੀਂ ਸ਼ਰਟ ਪੀਸ ਵੀ ਰੈਡੀ ਕਰੋਗੇ ਤਾਂ ਉਹ ਵੀ ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ। ਕੋਟ ਸੈੱਟ ਤਾਂ ਬੜਾ ਸੋਹਣਾ ਜਿਹਾ ਰੈਡੀ ਹੋਣਾ ਜੀ ਇਹਦਾ। ਅਗਲਾ ਪ੍ਰਿੰਟ ਚੈੱਕ ਕਰੋ, ਦੇਖੋ ਇਹ ਵੀ ਬੜਾ ਸੋਹਣਾ ਜਿਹਾ ਡਿਫਰੈਂਟ ਜਿਹਾ ਸਟਾਈਲ 'ਚ ਪ੍ਰਿੰਟ ਰਹਿਣ ਵਾਲਾ। ਕਲਰ ਵੀ ਦੇਖੋ, ਕਲਰ ਵੀ ਦੇਖੋ, ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਕੋਟ ਸੈੱਟ ਰੈਡੀ ਕਰੋਗੇ, ਬੜਾ ਸੋਹਣਾ ਜਿਹਾ ਕੋਟ ਸੈੱਟ ਰੈਡੀ ਹੋਣਾ। ਫਰੋਕ ਰੈਡੀ ਕਰੋਗੇ, ਉਹ ਵੀ ਬੜੀ ਸੋਹਣੀ ਜਿਹੀ ਰੈਡੀ ਹੋਣੀ ਹੈ। ਸ਼ਰਟ ਪੀਸ ਬਣਾਓਗੇ, ਪੂਰਾ ਸੂਟ ਕੰਪਲੀਟ ਬਣਾਓਗੇ, ਬੜੀ ਬੜੀ ਵੱਖਰੀ ਜਿਹੀ ਲੁੱਕ ਦੇ ਵਿੱਚ ਇਹ ਵਾਲਾ ਸੂਟ ਰੈਡੀ ਹੋਣਾ ਜੀ। ਪ੍ਰਿੰਟ ਦੇਖੋ, ਬਹੁਤ ਪਿਆਰਾ ਤੇ ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ।
ਠੀਕ ਹੈ ਜੀ, ਦੂਰ ਤੋਂ ਦਿਖਾਉਣੇ ਕਿੱਦਾਂ ਆਉਣੀ ਇਹਦੀ ਪ੍ਰਿੰਟਿੰਗ। ਬੜੀ ਪਿਆਰੀ ਜਿਹੀ ਪ੍ਰਿੰਟਿੰਗ ਰਹਿਣ ਵਾਲੀ ਹੈ। ਡਿਫਰੈਂਟ ਜਿਹੇ ਸਟਾਈਲ ਦੇ ਵਿੱਚ DASS ਬ੍ਰਾਂਡ ਦੇ ਸਾਰੇ ਪ੍ਰਿੰਟ ਹੁੰਦੇ ਆ। ਇਸ ਤੋਂ ਅੱਗੇ ਦੇਖੋ ਜੀ, ਆਫ ਵਾਈਟ ਦੇ ਵਿੱਚ ਹੈ। ਕਈ ਮੇਰੀ ਭੈਣਾਂ ਨੂੰ ਆਫ ਵਾਈਟ ਪਸੰਦ ਹੈ, ਲਾਈਟ ਸ਼ੇਡ ਹੈ। ਦੇਖੋ ਪ੍ਰਿੰਟ ਦੇਖੋ, ਆਫ ਵਾਈਟ ਵਿੱਚ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, ਨਜ਼ਦੀਕ ਤੋਂ ਦਿਖਾਉਣੇ ਤੁਹਾਨੂੰ ਕਿੱਦਾਂ ਦਾ ਪ੍ਰਿੰਟ ਹੈ ਇਹ। ਇਹਦੇ ਵਿੱਚ ਪਹਿਲਾਂ ਤੁਸੀਂ ਮਸਟਰਡ ਸ਼ੇਡ ਦੇ ਵਿੱਚ ਦਿਖਾਇਆ ਸੀ, ਸੇਮ ਪ੍ਰਿੰਟ ਇਹ ਆਫ ਵਾਈਟ ਵਿੱਚ ਹੈ। ਬੜਾ ਪਿਆਰਾ ਜਿਹਾ ਪ੍ਰਿੰਟ ਜੀ ਰਹਿਣ ਵਾਲਾ ਹੈ ਆਫ ਵਾਈਟ। ਠੀਕ ਹੈ, ਇਸ ਤੋਂ ਅਗਲਾ ਪ੍ਰਿੰਟ ਚੈੱਕ ਕਰੋ, ਇਹ ਮਸਟਰਡ ਸ਼ੇਡ ਦੇ ਵਿੱਚ ਹੈ। ਪਿਓਰ ਚਨੂਨ ਸਟਾਫ ਰਹਿਣ ਵਾਲਾ, ਇੱਕ ਸੌ ਪਝੱਤਰ ਰੁਪਏ ਪਰ ਮੀਟਰ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਵੀ ਤੁਹਾਨੂੰ ਚਾਰ ਜਾਂ ਸਾਢੇ ਤਿੰਨ ਜਾਂ ਸਾਢੇ ਚਾਰ ਤੱਕ ਹੋ ਸਕਦਾ ਇਹ ਵਾਲਾ ਸਟਾਫ। ਕੰਪਲੀਟ ਸੂਟ ਬਣਿਆ ਵੀ ਬੜਾ ਸੋਹਣਾ ਜਿਹਾ ਰੈਡੀ ਹੋਣਾ ਸੀ। ਦੇਖੋ ਜੀ, ਇਹ ਸਨ ਅੱਜ ਦੇ ਜਿਹੜੇ ਸਾਡੇ ਪਿਓਰ ਚਨੂਨ ਚ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਕੱਟ ਪੀਸ। ਪ੍ਰਿੰਟ ਵੀ ਬੜੇ ਸੋਹਣੇ ਜਿਹੇ ਰਹਿਣ ਵਾਲੇ ਸੀਗੇ ਤੇ ਕਲਰ ਵੀ ਬੜੇ ਪਿਆਰੇ ਜਿਹੇ ਡਿਫਰੈਂਟ ਜਿਹੇ ਰਹਿਣ ਵਾਲੇ। ਜਿਹੜਾ ਵੀ ਤੁਹਾਨੂੰ ਇਹਦੇ ਵਿੱਚ ਕੋਈ ਵੀ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਬਹੁਤ ਸਾਰੀਆਂ ਭੈਣਾਂ ਮੇਰੀ ਲੋਕੇਸ਼ਨ ਪੁੱਛਦੀਆਂ ਜੀ। ਜਿਹੜੀ ਸਾਡੀ ਲੋਕੇਸ਼ਨ ਹੈਗੀ ਹੈ ਜੀ, ਦੇਖੋ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ, ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਰੇਲਵੇ ਪੁਲ ਕ੍ਰਾਸ ਕਰਕੇ, ਜਦੋਂ ਤੁਸੀਂ ਰੇਲਵੇ ਪੁਲ ਕ੍ਰਾਸ ਕਰ ਲਿਆ ਤੇ ਪੁਲ ਦੀ ਤੁਸੀਂ ਖੱਬੀ ਸਾਈਡ ਆਉਣਾ ਜੀ। ਥੋੜ੍ਹਾ ਜਿਹਾ ਅੰਦਰ ਆ ਕੇ ਤੁਹਾਨੂੰ ਇੱਕ ਟਾਇਰਾਂ ਵਾਲੀ ਦੁਕਾਨ ਮਿਲਣੀ, ਉਹਦੇ ਨਾਲ ਵਾਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ Boha Road ਵੱਲੋਂ ਆ ਰਹੇ ਹੋ ਤਾਂ ਤੁਸੀਂ ਰੇਲਵੇ ਪੁਲ ਨੂੰ ਕ੍ਰਾਸ ਨਹੀਂ ਕਰਨਾ, ਤਾਂ ਤੁਸੀਂ ਰਾਈਟ ਸਾਈਡ ਆਉਣਾ, ਪੁਲ ਦੀ ਅਮਰ ਪੈਟਰੋਲ ਪੰਪ ਵਾਲੀ ਸਾਈਡ ਰਾਈਟ ਸਾਈਡ ਆਉਣਾ। ਰਾਈਟ ਸਾਈਡ ਆ ਕੇ ਬਿਲਕੁਲ ਥੋੜ੍ਹਾ ਜਿਹਾ ਅੱਗੇ ਆਉਣਾ ਕਿ ਤੁਹਾਨੂੰ ਟਾਇਰਾਂ ਵਾਲੀ ਦੁਕਾਨ ਮਿਲਣੀ ਆ, ਉਹਦੇ ਨਾਲ ਵਾਲੀ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਗਲੀ ਦੇ ਮੋੜ ਤੇ ਸਾਡਾ ਪੋਸਟਰ ਲੱਗਿਆ ਹੋਇਆ Waheguru Cloth House, ਤਾਂ ਤੁਸੀਂ ਸਾਡੀ ਗਲੀ ਦੇ ਵਿੱਚ ਐਂਟਰ ਕਰਕੇ ਸਾਹਮਣੇ ਸਾਡੀ ਸ਼ਾਪ ਹੈ ਜੀ, ਤੇ ਮੇਰੀ ਸ਼ਾਪ ਤੇ ਤੁਸੀਂ ਵਿਜ਼ਿਟ ਕਰਕੇ ਵੀ ਇਹ ਵਾਲੇ ਪੀਸ ਬਾਏ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।